ਨਮਸਕਾਰ, ਤੁਸੀਂ ਦੇਖ ਰਹੇ ਹੋ AV Punjabi live T V ਤੇ ਮੈਂ ਹਾਂ ਜੋਗਿੰਦਰ ਗੋਪਾਲਪੁਰਾ। ਅੱਜ ਪਿੰਡ ਗੋਪਾਲਪੁਰ ਮਝਵਿੰਡ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਜਨਮ ਦਿਨ ਮਨਰੇਗਾ ਮਜ਼ਦੂਰ ਯੂਨੀਅਨ ਵੱਲੋਂ ਬਾਬਾ ਨਾਮਨਾਥ ਜੋਗੀ ਕੰਪਲੈਕਸ ਦੇ ਵਿੱਚ ਮਨਾਇਆ ਗਿਆ। ਇਸ ਮੌਕੇ ਤੇ ਇੱਕ ਵੱਡੀ ਮੀਟਿੰਗ ਕੀਤੀ ਗਈ। ਮੀਟਿੰਗ ਦੀ ਪ੍ਰਧਾਨਗੀ ਬਲਕਾਰ ਸਿੰਘ ਦਦਾਲਾ, ਨਰਿੰਦਰ ਸਿੰਘ ਬੱਲ, ਮੁਖਤਾਰ ਸਿੰਘ ਮਝਵਿੰਡ ਆਦਿ ਨੇ ਕੀਤੀ। ਇਸ ਮੌਕੇ ਤੇ ਬੁਲਾਰਿਆਂ ਨੇ ਬੋਲਦਿਆਂ ਦੱਸਿਆ ਕਿ ਡਾਕਟਰ ਭੀਮ ਰਾਓ ਅੰਬੇਡਕਰ, ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਲੋਕ ਸੇਵਾ ਲਈ ਲਾ ਦਿੱਤੀ ਅਤੇ ਆਪਣੀ ਸਾਰੀ ਜ਼ਿੰਦਗੀ ਲੋਕਾਂ ਨੂੰ ਅਰਪਣ ਕੀਤੀ, ਅੱਜ ਫੇਰ ਉਹਨਾਂ ਤਾਕਤਾਂ ਤੋਂ ਸੁਚੇਤ ਹੋਣ ਦੀ ਲੋੜ ਦਿੱਤੀ। ਇਸ ਮੌਕੇ ਤੇ ਬਲਕਾਰ ਸਿੰਘ ਦਦਾਲਾ ਨੇ ਬੋਲਦਿਆਂ ਕਿਹਾ ਕਿ ਸਾਨੂੰ ਸਮੇਂ ਦੀਆਂ ਸਰਕਾਰਾਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ, ਕਿਉਂਕਿ ਅੱਜ ਹਰ ਵਰਗ ਸਮੇਂ ਦੀ ਸਰਕਾਰ ਤੋਂ ਦੁਖੀ ਨਰਜ- ਨਜ਼ਰ ਆ ਰਿਹਾ ਹੈ। ਇਸੇ ਤਰ੍ਹਾਂ ਨਰਿੰਦਰ ਬੱਲ ਨੇ ਵੀ ਮੀਟਿੰਗ ਨੂੰ ਸੰਬੋਧਨ ਕੀਤਾ ਤੇ ਉਹਨੇ ਕਿਹਾ ਕਿ ਸਾਡੇ ਬੱਚਿਆਂ ਨੂੰ ਅੱਜ ਲੋੜ ਹੈ ਚੰਗੀ ਸਿੱਖਿਆ, ਸਿਹਤ ਦੀ, ਜੋ ਕਿ ਡਾਕਟਰ ਭੀਮ ਰਾਓ ਅੰਬੇਡਕਰ ਦਾ ਸੁਪਨਾ ਸੀ। ਇਸ ਤੋਂ ਇਲਾਵਾ ਮੁਖਤਾਰ ਸਿੰਘ ਮਝਵਿੰਡ, ਸਰਬਜੀਤ ਸਿੰਘ ਸੁੱਭ, ਰਣਜੀਤ ਰੂਪੋਵਾਲੀ ਆਦਿ ਸਾਥੀਆਂ ਨੇ ਸੰਬੋਧਨ ਕੀਤਾ ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਮੀਟਿੰਗ ਦੇ ਵਿੱਚ ਔਰਤਾਂ ਨੇ ਸ਼ਿਰਕਤ ਕੀਤੀ।
ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦੇ ਸੱਦੇ ਤੇ ਇਕੱਠੇ ਹੋਏ ਮੇਰੀਆਂ ਸਾਰੀਆਂ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਆਪਾਂ ਉਹਨਾਂ ਦਾ ਦਿਨ ਮਨਾਉਣ ਵਾਸਤੇ ਇਕੱਠੇ ਹੋਏ ਹਾਂ ਤੇ ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੀਨੀਅਰ ਸਾਥੀ, ਸਾਡੇ ਜ਼ਿਲ੍ਹੇ ਦੇ ਸੀਪੀਆਈ ਦੇ ਮੀਤ ਸਕੱਤਰ ਕਾਮਰੇਡ ਨਰਿੰਦਰ ਸਿੰਘ ਬਾਲਾ ਜੀ, ਉਹਨਾਂ ਵੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ ਆ। ਤੇ ਸਾਡੇ ਸੀਪੀਆਈ ਦੇ ਬਲਾਕ ਸੈਕਟਰੀ ਤੇ ਸਾਡੇ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦੇ ਮੁੱਖ ਸਲਾਹਕਾਰ ਜਿਹੜੇ ਸਾਡੇ ਮਾਝਾ ਜ਼ੋਨ ਦੇ ਕਾਮਰੇਡ ਬਲਕਾਰ ਸਿੰਘ ਰੰਧਾਵਾ ਜੀ ਆਏ ਆ, ਉਹਨਾਂ ਵੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ ਆ। ਤੇ ਪਹਿਲਾਂ ਮੈਂ ਸਰਬਜੀਤ ਸਰਬਜੀਤ ਸੁੱਭ ਨੂੰ ਕਹੂੰਗਾ ਵੀ ਦੋ ਮਿੰਟ ਵਾਸਤੇ ਆਪਣੇ ਉਹ ਗੱਲ ਕਹਿਣੀ ਚਾਹੁੰਦੇ, ਕੋਈ ਆਪਣੇ ਵਿਚਾਰ ਰੱਖਣੇ ਚਾਹੁੰਦੇ, ਉਹ ਆਪਣੇ ਰੱਖਣ ਵਿਚਾਰ ਆ ਗਏ।
ਧੰਨਵਾਦ ਆਪ ਸਭ ਦਾ, ਅੱਜ ਦੇ ਦਿਨ ਪਹੁੰਚਣ ਤੇ ਆਪ ਜੀ ਦਾ ਧੰਨਵਾਦ। ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਮੈਂ ਸਿਰਫ ਦੋ ਚਾਰ ਮਿੰਟ ਦੇ ਵਿੱਚ ਆਪਣੀ ਗੱਲ ਖਤਮ ਕਰਾਂਗਾ। ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਮਹਾਰਾਸ਼ਟਰ ਮਾਹੂ ਦੇ ਵਿੱਚ ਹੋਇਆ ਸੀ। ਮਾਹੂ ਉਹ ਉਹਨਾਂ ਦੀ ਜਨਮ ਭੂਮੀ ਹੈ ਜਿੱਥੇ ਉਹਨਾਂ ਦੇ ਪਿਤਾ ਜੀ ਅੰਗਰੇਜ਼ ਪੁਲਿਸ ਦੀ ਨੌਕਰੀ ਕਰਦੇ ਸੀ। ਉਸ ਛਾਉਣੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ, ਮਾਹੂ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ।
ਮੁਖਤਾਰ ਸਿੰਘ ਮਝਵਿੰਡ ਜਾਂ ਸਾਡੇ ਬਹੁਤ ਸੀਨੀਅਰ ਸਾਥੀ ਆ, ਉਹ ਤੁਹਾਡੇ ਨਾਲ ਪੰਜ ਮਿੰਟ ਵਾਸਤੇ ਆਪਣੇ ਵਿਚਾਰ ਸਾਂਝੇ ਕਰਨਗੇ। ਮੁਖਤਾਰ ਸਿੰਘ ਮਝਵਿੰਡ।
ਬਹੁਤ ਹੀ ਸਤਿਕਾਰਯੋਗ ਹੈ ਸਾਡੇ ਪ੍ਰਧਾਨਗੀ ਮੰਡਲ ਅਤੇ ਸਾਡੇ ਭੈਣੋ ਤੇ ਭਰਾਓ, ਜਿੱਦਾਂ ਡਾਕਟਰ ਸੋਭੀ ਨੇ ਦੱਸਿਆ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅੱਜ ਆਪਾਂ ਜਨਮ ਦਿਨ ਮਨਾ ਰਹੇ ਹਾਂ। ਮੈਂ ਫਖਰ ਮਹਿਸੂਸ ਕਰਦਾ ਕਿ ਗੋਪਾਲਪੁਰ ਦੀ ਜਿਹੜੀ ਬ੍ਰਾਂਚ ਹੈ, ਇਹ ਭਾਵੇਂ ਛੋਟੇ ਪੱਧਰ ਤੇ ਤੇ ਭਾਵੇਂ ਵੱਡੇ ਪੱਧਰ ਤੇ ਬਾਬਾ ਸਾਹਿਬ ਭੀ- ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਇੱਥੇ ਆਪਣੇ ਪਿੰਡ ਵਿੱਚ ਮਨਾਉਂਦੇ ਆ। ਜਿਨ੍ਹਾਂ ਨੇ ਸਾਡੇ ਦੇਸ਼ ਵਾਸਤੇ, ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ, ਉਹਨਾਂ ਦੇ ਦਿਨ ਮਨਾਉਣੇ ਵੀ ਚਾਹੀਦੇ ਆ, ਉਹਨਾਂ ਨੂੰ ਯਾਦ ਵੀ ਕਰਨਾ ਚਾਹੀਦਾ। ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿੱਦਾਂ ਡਾਕਟਰ ਸੋਭੀ ਨੇ ਦੱਸਿਆ ਕਿ ਜੋ ਸਾਡੇ ਨਾਲ ਮਤਭੇਦ ਇਸ ਸਮੇਂ ਵੀ ਹੋ ਰਿਹਾ ਹੈ, ਇੰਨੀ ਸਾਡੇ ਸਮਾਜ ਨੇ ਤਰੱਕੀ ਕਰ ਲਈ ਹੋਵੇ, ਸਾਡੇ ਕੋਲ ਕਾਨੂੰਨ ਵਧੀਆ ਬਣ ਗਏ ਹੋਣ, ਤੇ ਤਾਂ ਵੀ ਸਾਡੇ ਨਾਲ ਜਿਹੜਾ ਭੇਦਭਾਵ ਚੱਲਦੇ ਆ, ਉਸ ਟਾਈਮ ਤੇ ਡਾਕਟਰ ਭੀਮ ਰਾਓ ਅੰਬੇਦਕਰ ਨਾਲ ਆਪਾਂ ਕੀ ਸਮਝਦੇ ਵੀ ਉਹਨਾਂ ਨਾਲ ਨਹੀਂ ਹੋਏ ਹੋਣਗੇ? ਬਹੁਤ ਹੋਏ ਆ। ਇੱਥੋਂ ਤੱਕ ਕਿ ਉਹਨਾਂ ਨੇ ਜਦੋਂ ਸਕੂਲ 'ਚ ਪੜ੍ਹਦੇ ਸੀ ਤਾਂ ਉਹਨਾਂ ਨੂੰ ਇੱਕ ਕਮਰੇ ਦੀ ਵੱਖਰੀ ਨੁੱਕਰੇ ਬਿਠਾ ਦਿੱਤਾ ਜਾਂਦਾ ਸੀ, ਕਿਉਂਕਿ ਇਹ ਇਹ ਛੋਟੀ ਜਾਤੀ ਨਾਲ ਸੰਬੰਧਿਤ ਹੈ।
ਬਹੁਤ ਬਹੁਤ ਧੰਨਵਾਦ ਮੁਖਤਾਰ ਜੀ, ਬਹੁਤ ਵਧੀਆ ਵਿਚਾਰ ਤੁਹਾਡੇ ਪੇਸ਼ ਕੀਤੇ ਆ ਮੁਖਤਾਰ ਸਿੰਘ ਮਝਵਿੰਡ ਨੇ। ਹੁਣ ਮੈਂ ਪੰਜ ਮਿੰਟ ਵਾਸਤੇ ਜੋਗਿੰਦਰ ਸਿੰਘ ਗੋਪਾਲਪੁਰਾ, ਜੋ ਪੰਜਾਬ ਖੇਤ ਮਜ਼ਦੂਰ ਸਭਾ ਦੇ ਸੂਬੇ ਦੇ ਲੀਡਰ ਆ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਪ੍ਰਧਾਨਗੀ ਮੰਡਲ ਤੇ ਸਾਰੇ ਸਾਥੀਓ, ਮੈਂ ਸਭ ਤੋਂ ਪਹਿਲਾਂ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਤੁਹਾਨੂੰ ਮੁਬਾਰਕਾਂ ਦਿੰਦਾ, ਵਧਾਈਆਂ ਦਿੰਦਾ। ਜਿਹੜੇ ਦੋ ਦਿਨ ਆ, ਇੱਕ ਕੱਲ੍ਹ ਦਾ ਦਿਨ ਬੀਤ ਗਿਆ ਤੇ ਇੱਕ ਅੱਜ ਦਾ, ਇਹ ਦੋਵੇਂ ਦਿਨ ਬਹੁਤ ਮਹੱਤਤਾ ਰੱਖਦੇ ਆ। ਜਿਹੜਾ ਵਿਸਾਖੀ ਦਾ ਦਿਹਾੜਾ ਕੱਲ੍ਹ ਤੇਰਾਂ ਅਪ੍ਰੈਲ ਨੂੰ ਆਪਾਂ ਮਨਾ ਕੇ ਹਟੇ ਆ, ਇਹ ਵੀ ਕਾਫੀ ਕੁਝ ਜੋੜਦਾ। ਇੱਕ ਤੇ ਸਾਡੇ ਕਿਸਾਨਾਂ ਦੀ ਫਸਲ ਆਉਣ ਦੀ ਉਮੀਦ ਬੱਝਦੀ ਹੈ ਇਸ ਦਿਨ। ਦੂਜਾ, ਜਲਿਆਂ ਵਾਲੇ ਬਾਗ ਦਾ ਸਾਕਾ ਸਾਨੂੰ ਯਾਦ ਆਉਂਦਾ, ਉਹ ਸ਼ਹੀਦਾਂ ਨੂੰ ਯਾਦ ਕਰਨਾ ਪੈਂਦਾ ਕਿ ਉਹਨਾਂ ਨੇ ਕਿਵੇਂ ਕੁਰਬਾਨੀ ਦਿੱਤੀ ਤੇ ਕੀ ਕੁਝ ਵਾਪਰਿਆ। ਅਗਲੀ ਗੱਲ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਦਿਨ ਦੇ ਉੱਤੇ ਖਾਲਸਾ ਪੰਥ ਸਾਜ ਕੇ ਉਹਦਾ ਇੱਕ ਵੱਖਰੀ ਫੌਜ ਤਿਆਰ ਕਰਕੇ ਜ਼ੁਲਮ ਦੇ ਖਿਲਾਫ ਲੜਨ ਦਾ ਜਿਹੜਾ ਅਹਿਦ ਲਿਆ ਤੇ ਉਹ ਟਾਕਰਾ ਕੀਤਾ। ਇਹ ਦੋ ਦਿਨ ਤੇ ਅੱਜ ਦੇ ਦਿਨ ਡਾਕਟਰ ਭੀਮ ਰਾਓ ਅੰਬੇਡਕਰ ਬਾਬਾ ਸਾਹਿਬ, ਉਹਨਾਂ ਦਾ ਜਨਮ ਦਿਨ ਆ। ਸੋ ਇਸ ਦੋਵੇਂ ਦਿਨ ਬਹੁਤ ਮਹੱਤਤਾ ਰੱਖਦੇ ਆ, ਜਿਹੜੇ ਸਾਨੂੰ ਯਾਦ ਕਰਨੇ ਚਾਹੀਦੇ, ਹਮੇਸ਼ਾ ਯਾਦ ਰੱਖਣਾ ਚਾਹੀਦਾ ਕਿ ਇਹਨਾਂ ਲੋਕਾਂ ਨੇ ਜੋ ਕੁਝ ਕੀਤਾ, ਉਹ ਸਾਡੇ ਜੀਵਨ ਲਈ ਕੀਤਾ, ਸਾਡੇ ਵਾਸਤੇ ਕੀਤਾ। ਜੇਕਰ ਇਹ ਲੋਕ ਨਾ ਹੁੰਦੇ, ਧਰਤੀ ਤੇ ਨਾ ਆਉਂਦੇ, ਸ਼ਾਇਦ ਅਸੀਂ ਉਹ ਸੁੱਖ ਦਾ ਸਾਹ ਨਾ ਲੈ ਪਾਉਂਦੇ ਜਿਹੜਾ ਅੱਜ ਅਸੀਂ ਲੈ ਰਹੇ ਹਾਂ। ਮੈਂ ਬਹੁਤਾ ਵਿਸਥਾਰ 'ਚ ਨਹੀਂ ਜਾਣਾ। ਡਾਕਟਰ
ਥੋੜੇ ਸਮੇਂ ਦੇ ਵਿੱਚ ਬਹੁਤ ਵਧੀਆ ਗੱਲਾਂ ਕੀਤੀਆਂ ਕਾਮਰੇਡ ਜੋਗਿੰਦਰ ਗੋਪਾਲਪੁਰਾ ਨੇ। ਤੇ ਹੁਣ ਮੈਂ ਬਿਨਾਂ ਕਿਸੇ ਦੇਰੀ ਤੋਂ ਸਾਡੇ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦੇ ਮਾਝਾ ਜ਼ੋਨ ਦੇ ਮੁੱਖ ਸਲਾਹਕਾਰ ਕਾਮਰੇਡ ਬਲਕਾਰ ਸਿੰਘ ਦਧਾਲ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣ।
ਸਭ ਤੋਂ ਪਹਿਲਾਂ ਤੇ ਜਿਵੇਂ ਤੁਹਾਨੂੰ ਪਹਿਲਾਂ ਵੀ ਸਾਰਿਆਂ ਨੇ ਵਧਾਈ ਦਿੱਤੀ ਹੈ, ਮੈਂ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਜਦੋਂ ਤੁਸੀਂ ਅੱਜ ਉਹਨਾਂ ਦਾ ਇੱਕ ਸੌ ਤੇਤੀਵਾਂ ਜਨਮ ਦਿਨ ਮਨਾ ਰਹੇ ਜੇ। ਅਸਲ 'ਚ ਜਿੰਨੀਆਂ ਵੀ ਗੱਲਾਂ ਕੀਤੀਆਂ ਬਿਲਕੁਲ ਠੀਕ ਕੀਤੀਆਂ, ਪਰ ਮੈਂ ਉਹਨਾਂ ਗੱਲਾਂ ਦੇ ਨਾਲ ਹੀ ਇੱਕ ਜੋੜਦਾ ਕਿ ਹੋ ਸਕਦਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਪੜ੍ਹ ਨਾ ਸਕਦੇ, ਕਾਰਨ ਜੇ ਉਹਨਾਂ ਦਾ ਪਿਤਾ ਸਰਕਾਰੀ ਨੌਕਰੀ ਨਾ ਕਰਦਾ ਹੁੰਦਾ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਹਾਲਾਤ ਇਹੋ ਜਿਹੇ ਸੀ ਕਿ ਮਜ਼ਦੂਰ, ਖੇਤ ਮਜ਼ਦੂਰ ਤੇ ਪਛੜੀ ਜਾਤੀ ਵਾਲੇ, ਕਿਉਂਕਿ ਇੱਧਰ ਨਹੀਂ ਉਹ ਜਾਤ, ਮੱਧ ਪ੍ਰਦੇਸ਼ ਦੇ ਵਿੱਚ ਮਹਾਰ ਜਾਤੀ ਜਿਹੜੀ ਆ ਉਹ ਬਹੁਤ ਜ਼ਿਆਦੀ ਮਤਲਬ ਵਿਕਸਿਤ ਹੋ ਰਹੀ ਆ, ਤੇ ਮਹਾਰ ਜਾਤੀ ਨੇ ਇਹਨਾਂ ਦੇ ਜਨਮ ਦਿਨ ਤੋਂ ਪਹਿਲਾਂ ਕੋਈ ਘੱਟੋ ਘੱਟ ਪੰਜਾਹ ਸਾਲ ਪਹਿਲਾਂ ਬਹੁਤ ਵੱਡੀ ਇੱਕ ਲੜਾਈ ਲੜੀ, ਜਿਹਦੇ ਚ ਉਹਨਾਂ ਨੇ ਮਤਲਬ ਉਸ ਲੜਾਈ ਨੂੰ ਆਜ਼ਾਦੀ ਦੀ ਲੜਾਈ ਦਾ ਨਾਂ ਦਿੱਤਾ ਸੀ। ਜਦੋਂ ਬਾਬਾ ਸਾਹਿਬ ਪੜ੍ਹਦੇ ਆ ਤੇ ਪੜ੍ਹਨ ਤੋਂ ਬਾਅਦ ਜਦੋਂ ਸਭ ਤੋਂ ਪਹਿਲਾਂ ਅਮਰੀਕਾ ਜਾਂਦੇ ਪੜ੍ਹਨ ਵਾਸਤੇ, ਉਹਦੇ ਤੋਂ ਪਹਿਲਾਂ ਵੀ ਜਦੋਂ ਉਹ ਦਸਵੀਂ ਪਾਸ ਕਰਕੇ ਦਸਵੀਂ ਤੱਕ ਪਹਿਲੇ ਨੰਬਰ ਤੇ, ਉਹਦੇ ਤੋਂ ਬਾਅਦ ਕਾਲਜ ਮਹਾਰਾਸ਼ਟਰ ਦਾ, ਤੇ ਉਹਨਾਂ ਕੋਲ ਪੈਸਾ ਨਹੀਂ ਕੋਈ ਵੀ, ਤੇ ਹੁਣ ਪੜ੍ਹਿਆ ਕਿਵੇਂ ਜਾਵੇ। ਫਿਰ ਮਹਾਰਾਸ਼ਟਰ ਦੇ ਇੱਕ ਰਾਜੇ ਨੇ ਉਹਨਾਂ ਦੀ ਉਦੋਂ ਮਦਦ ਕੀਤੀ, ਤੇ ਉਹ ਮਦਦ ਤੋਂ ਬਾਅਦ ਉਹ ਕਾਲਜ ਦੇ ਵਿੱਚ ਪੜ੍ਹਨੇ ਪਏ। ਸਭ ਤੋਂ ਪਹਿਲਾਂ ਅਮਰੀਕਾ ਦੇ ਵਿੱਚ ਫਿਰ ਪੜ੍ਹਨ ਗਏ, ਤੇ ਅਮਰੀਕਾ ਚੋਂ ਇੰਗਲੈਂਡ ਪੜ੍ਹਨ ਗਏ। ਇਹ ਮੋਟੇ ਤੌਰ ਤੇ ਮੈਂ ਇਹ ਵੀ ਸਮਝਦਾ ਕਿ ਬਾਬਾ ਸਾਹਿਬ ਨੇ ਜੋ ਆਪਣੇ ਹੱਡੀਂ ਹੰਢਾਇਆ, ਉਹ ਚਾਹੁੰਦੇ ਇਹ ਸੀ ਕਿ ਮੈਂ ਇਹ ਤੰਗੀਆਂ ਤੁਰਸ਼ੀਆਂ ਹੰਢਾ ਲਈਆਂ, ਪਰ ਮੇਰੀ ਆਉਣ ਵਾਲੀ ਜਿਹੜੀ ਪੈਦਾਇਸ਼ ਹੋਵੇ, ਆਉਣ ਵਾਲਾ ਜਿਹੜਾ ਮਤਲਬ ਭਵਿੱਖ ਹੋਵੇ, ਉਹ ਇਹਨਾਂ ਤੰਗੀਆਂ ਤੁਰਸ਼ੀਆਂ ਨੂੰ ਨਾ ਸਾਹਮਣਾ ਕਰੇ, ਇਹਨੂੰ ਬਦਲਿਆ ਜਾਵੇ। ਅਸੀਂ ਇਸ ਕਰਕੇ ਉਹਦਾ ਦਿਨ ਮਨਾਉਂਦੇ ਆ ਕਿ ਅਸੀਂ ਵੀ ਸਾਰੇ ਲੋਕ ਜਦੋਂ ਉਹਦੀ ਸੋਚ ਨੂੰ ਅਪਣਾਉਂਦੇ ਆ, ਜਦੋਂ ਉਹਨਾਂ ਨੂੰ ਪੜ੍ਹਦੇ ਆ, ਜਦੋਂ ਭਗਤ ਸਿੰਘ ਨੂੰ ਪੜ੍ਹਦੇ ਆ, ਜਦੋਂ ਬਾਬਾ ਸਾਹਿਬ ਨੂੰ ਪੜ੍ਹਦੇ ਆ, ਤੇ ਜਦੋਂ ਸਭ ਤੋਂ ਵੱਡੀ ਗੱਲ ਕਿ ਅਸੀਂ ਮਨੂ ਸਿਮਰਤੀ ਵਾਲੀ ਕਿਤਾਬ ਜਦੋਂ ਪੜ੍ਹਦੇ ਆ, ਜਿਹੜੀ ਕੱਟੜ ਹਿੰਦੂਆਂ ਨੇ ਲਿਖੀ ਆ, ਤੇ ਫਿਰ ਸਾਨੂੰ ਗਿਆਨ ਹੁੰਦਾ ਵਾ ਕਿ ਮਨੁੱਖ ਨਾਲ ਜਿਹੜੇ ਥੱਲੇ ਦੇ ਲੋਕ ਸੀ, ਮਜ਼ਦੂਰ ਲੋਕ ਸੀ, ਉਹਨਾਂ ਨਾਲ ਵਾਪਰਦਾ ਕੀ ਰਿਹਾ। ਜੋਗਿੰਦਰ ਨੇ ਬੜੀ ਵਧੀਆ ਤਰੀਕੇ ਨਾਲ ਦੱਸਿਆ ਵੀ ਠੂਠੇ ਬੰਨ੍ਹ ਦੋ, ਬੌਕਰਾਂ ਬੰਨ੍ਹ ਦੋ, ਇਹ ਗੱਲ ਇੱਕ ਵੱਖਰੀ ਸੀ, ਪਰ ਉਹਨਾਂ ਨੂੰ ਗੁਲਾਮ ਬਣਾ ਕੇ ਕੰਮ ਕਰਾਉਣਾ ਤੇ ਕੰਮ ਦਾ ਇਵਜ ਵੀ ਨਾ ਦੇਣਾ, ਜੀਣ ਵਾਸਤੇ ਸਿਰਫ ਬੁਰਕੀ ਰੋਟੀ ਦੀ ਦੇ ਦੇਣੀ। ਸਭ ਤੋਂ ਵੱਡੀ ਇਹ ਗੱਲ ਸੀ ਕਿ ਉਹਨਾਂ ਲੋਕਾਂ ਨੂੰ ਨਿਜਾਤ ਕਿਵੇਂ ਦਵਾਈ ਜੇ। ਲੜਿਆ, ਇੰਨੀ ਥੋੜੀ ਗੱਲ ਆ ਕਿ ਸਕੂਲ ਚੋਂ ਪੜ੍ਹ ਕੇ ਆਉਣ ਡਿਆ ਵਾ ਅੱਠਵੀਂ ਨੌਵੀਂ ਦਾ ਮੁੰਡਾ, ਤੇ ਇੱਕ ਰਕਸ਼ੇ ਤੇ ਜੀ ਕਰਦਾ ਵੀ ਮੈਂ ਰਕਸ਼ੇ ਤੇ ਬਹਿ ਕੇ ਘਰ ਜਾਵਾਂ, ਰਕਸ਼ੇ ਦੇ ਉੱਤੇ ਬਹਿ ਜਾਂਦਾ, ਉਹਨੂੰ ਕਿਰਾਇਆ ਦੇਣਾ। ਰਕਸ਼ੇ ਵਾਲੇ ਨੇ ਜਦੋਂ ਰਸਤੇ ਜਾ ਕੇ ਪੁੱਛਿਆ, ਵਿਚਾਰ ਗੋਸ਼ਟੀ ਹੋਈ ਤੇ ਉਹਨੂੰ ਪਤਾ ਲੱਗਾ ਵੀ ਇਹ ਤੇ ਬਹੁਤ ਥੱਲੇ ਦੀ ਜਾਤ ਦਾ, ਤੇ ਉਹਨੇ ਰਕਸ਼ੇ ਤੋਂ ਉਤਾਰ ਦਿੱਤਾ ਵੀ ਤੂੰ ਮੇਰੇ ਰਕਸ਼ੇ ਨੂੰ ਭਿੱਟ ਦਿੱਤਾ, ਤੂੰ ਦੱਸਿਆ ਕਿਉਂ ਨਹੀਂ? ਉਹਨੂੰ ਆਖਿਆ ਹੁਣ ਤੂੰ ਜਿੱਥੇ ਜਾਣਾ ਉੱਥੋਂ ਤੱਕ ਰਕਸ਼ਾ ਤੂੰ ਧੂ ਕੇ ਖੜੇਗਾ ਤੇ ਮੈਂ ਉੱਪਰ ਬਹੂੰਗਾ, ਇਹਦੇ ਨਾਲ ਦੀ ਨਾਲ ਜੋ ਤੂੰ ਮੈਨੂੰ ਦੇਣਾ ਸੀ ਕਿਰਾਇਆ ਉਹ ਵੀ ਦੇਂਗਾ, ਨਾਲ ਜੁਰਮਾਨਾ ਵੀ ਦੇਂਗਾ। ਇਹ ਕੋਈ ਨਿੱਕਾ ਜਿਹਾ ਤਸ਼ੱਦਦ ਥੋੜਾ ਬੱਚਿਆਂ ਤੇ ਵੀ ਇਹ ਹਾਲਤ ਹੋਵੇ ਉਹਨਾਂ ਦਿਨਾਂ 'ਚ। ਤੇ ਅੱਜ ਕੀ ਹੋ ਰਿਹਾ? ਜਦੋਂ ਸ਼ੁਭ ਨੇ ਗੱਲ ਕੀਤੀ ਆ ਕਿ ਉਹਨੇ ਔਰਤ ਜਾਤੀ ਨੂੰ ਆਜ਼ਾਦੀ ਦਿਵਾਉਣ ਵਾਸਤੇ ਬੜਾ ਸੰਘਰਸ਼ ਕੀਤਾ, ਅੱਜ ਕੀ ਹੋ ਰਿਹਾ? ਸਾਡੇ ਗੁਆਂਢ ਜ਼ਿਲ੍ਹੇ ਦੇ ਵਿੱਚ, ਤਰਨਤਾਰਨ ਦੇ ਵਿੱਚ ਇੱਕ ਮੁੰਡਾ ਇੱਕ ਕੁੜੀ ਆਪਣੀ ਆਜ਼ਾਦ ਸੋਚ ਕਰਕੇ ਤੇ ਆਪੋ ਵਿੱਚ ਵਿਆਹ ਕਰਵਾ ਲੈਂਦੇ ਆ। ਉਹਦੇ 'ਚ ਮਾਂ ਦਾ ਕੀ ਕਸੂਰ ਆ, ਉਹਦੇ 'ਚ ਪਿਤਾ ਦਾ ਕੀ ਕਸੂਰ ਆ? ਪਰ ਮਾਂ ਨੂੰ ਅਲਫ ਨੰਗਿਆ ਕਰਕੇ ਪਿੰਡ ਦੇ ਵਿੱਚ ਘੁਮਾਇਆ ਜਾਵੇ। ਅਸੀਂ ਥੁੱਕਦੇ ਆ ਇਹੋ ਜਿਹੇ ਸਮਾਜ ਦੇ ਉੱਤੇ, ਇਹੋ ਜਿਹੇ ਰਾਜ ਦੇ ਉੱਤੇ, ਇਹੋ ਜਿਹੇ ਪ੍ਰਬੰਧ ਦੇ ਉੱਤੇ, ਜਿੰਨੇ ਮਤਲਬ ਇਹੋ ਜਿਹੀਆਂ ਪਿਰਤਾਂ ਪਾਈਆਂ ਕਿ ਗਰੀਬ ਲੋਕ ਦੀ ਇੱਜ਼ਤ ਹੀ ਕੋਈ ਨਾ ਹੋਵੇ। ਅਸੀਂ ਇਹ ਸਮਝਦੇ ਹਾਂ ਇਹ ਇੱਜ਼ਤਾਂ ਬਹਾਲ ਕਰਨ ਵਾਸਤੇ ਸਾਨੂੰ ਖੁਦ ਨੂੰ ਸੰਘਰਸ਼ ਕਰਨਾ ਪੈਣਾ।
ਕਾਮਰੇਡ ਹੋਣਾਂ ਨੇ ਬਹੁਤ ਵਧੀਆ ਤੁਹਾਡੇ ਨਾਲ ਆਪਣੇ ਵਿਚਾਰ ਪੇਸ਼ ਕੀਤੇ ਆ ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਭਾਰਤੀ ਕਮਿਊਨਿਸਟ ਪਾਰਟੀ ਦੇ ਅਸਿਸਟੈਂਟ ਸੈਕਟਰੀ ਅਤੇ ਮੁਲਾਜ਼ਮ ਜਥੇਬੰਦੀਆਂ ਦੇ ਜਿਹੜੇ ਰਿਟਾਇਰ ਮੁਲਾਜ਼ਮ ਆ, ਉਹਨਾਂ ਦੇ ਆਗੂ ਕਾਮਰੇਡ ਨਰਿੰਦਰ ਬੱਲ ਜੀ, ਉਹ ਤੁਹਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣ।
ਪਿੰਡ ਗੋਪਾਲਪੁਰਾ ਮਝਵਿੰਡ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਦੇ ਵਿੱਚ ਇਕੱਤਰ ਹੋਏ ਭੈਣੋ, ਭਰਾਓ ਤੇ ਮੇਰੇ ਸਾਥੀਓ, ਇਹਨਾਂ ਦਾ ਜਿਹੜਾ ਜਨਮ ਆ ਮੱਧ ਪ੍ਰਦੇਸ਼ ਦੇ ਪਿੰਡ ਮਹੂ, ਜਿਹੜਾ ਜਿਹੜੀ ਉਹ ਛਾਉਣੀ ਜਿੱਥੇ ਉਹਨਾਂ ਦੇ ਪਿਤਾ ਫੌਜ ਦੇ ਵਿੱਚ ਸੂਬੇਦਾਰ ਕੰਮ ਕਰਦੇ ਸੀ, ਉਹਨਾਂ ਦੇ ਮਾਤਾ ਭੀਮਾ ਬਾਈ ਦੇ ਕੁੱਖ ਦੇ ਵਿੱਚੋਂ ਉਹਨਾਂ ਦੇ ਪਿਤਾ ਰਾਮ ਸਿੰਘ ਜੀ ਸੂਬੇਦਾਰ, ਉਹਨਾਂ ਦੇ ਜਿਨ੍ਹਾਂ ਦੀ ਕੁੱਖ ਵਿੱਚੋਂ ਪੈਦਾ ਹੋਏ ਆ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਬੜੀ ਤੰਗੀਆਂ ਤੋੜੀਆਂ ਮੁਸੀਬਤਾਂ ਦੇ ਵਿੱਚ ਕੱਢ ਕੇ ਤੇ ਉੱਥੋਂ ਹੀ ਉਹਨਾਂ ਨੇ ਪ੍ਰੇਰਨਾ ਲੈ ਕੇ ਜਿਹੜੀ ਹੈ ਸਾਰਾ ਜਿਹੜਾ ਜ਼ਿੰਦਗੀ ਨੂੰ ਆਪਣੀ ਨੂੰ ਦੱਸਿਆ ਤੇ ਉਸ ਰਾਹ ਦੇ ਉੱਤੇ ਅੱਜ ਉਹਨਾਂ ਨੇ ਆਪ ਦਾ ਜਿਹੜਾ ਕਾਨੂੰਨ ਸੰਵਿਧਾਨ ਬਣਾਇਆ। ਦੋ ਸਾਲ ਗਿਆਰਾਂ ਮਹੀਨੇ ਸਤਾਰਾਂ ਦਿਨ ਲੱਗੇ ਜਿਹੜਾ ਅੱਜ ਜਿਹੜਾ ਦੇਸ਼ ਦਾ ਕਾਨੂੰਨ ਬਣਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ, ਜਿਨ੍ਹਾਂ ਨੇ ਬਹੁਤ ਜਿਹੜੀ ਜ਼ਿੰਦਗੀ ਆ ਕਠਿਨਾਈਆਂ ਭਰੇ ਹਾਲਾਤਾਂ ਦੇ ਵਿੱਚੋਂ ਗੁਜ਼ਾਰੀ ਆ। ਜਿਸ ਪਿੰਡ ਦੇ ਵਿੱਚ ਉਹਨਾਂ ਸਮਿਆਂ ਦੇ ਵਿੱਚ ਜਿਹੜੀ ਜਾਤ ਨਾਲ ਸੰਬੰਧ ਮੁਹਾਜ ਜਾਤ ਜਿਹੜੀ ਆ, ਉਸ ਜਾਤ ਦੇ ਵਿੱਚ ਉਹਨਾਂ ਦਾ ਕਿੱਤਾ ਜਿਹੜਾ ਸੀ ਪਿੰਡ 'ਚ ਚੌਂਕੀਦਾਰਾ ਕਰਨਾ, ਸਫਾਈ ਸੇਵਕ ਦਾ ਕੰਮ ਕਰਨਾ, ਨਿੱਕੇ ਮੋਟੇ ਸ਼ਮਸ਼ਾਨ ਘਾਟ ਦੇ ਜੋ ਪਿੰਡਾਂ ਦੇ ਵਿੱਚ ਕਿੱਤੇ ਹੁੰਦੇ ਆ ਇਹ ਕੰਮ ਕਰਨੇ, ਤਾਂ ਉਸ ਸਮੇਂ ਉਹਨਾਂ ਨੂੰ ਪਿੰਡ ਦੀਆਂ ਗਲੀਆਂ ਦੇ ਵਿੱਚੋਂ ਲੰਘਣ ਦੇ ਹੁਕਮ ਹੀ ਨਹੀਂ ਸੀ ਕਿ ਪਿੰਡ ਦੀ ਭੀੜੀ ਗਲੀ ਦੇ ਵਿੱਚੋਂ ਲੰਘ ਕੇ ਆਪਾਂ ਗੁਜ਼ਾਰ ਸਕੀਏ। ਉਹ ਇੰਨੀ ਛੂਤ ਛਾਤ ਦੀ ਜਿਹੜੀ ਬਿਮਾਰੀ ਸੀ ਉਸ ਸਮੇਂ ਚੱਲ ਰਹੀ ਸੀ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਜੇ ਉਹਨਾਂ ਦਾ ਪਰਿਵਾਰ ਪੜ੍ਹਿਆ ਲਿਖਿਆ ਨਾ ਹੁੰਦਾ ਤਾਂ ਐਡੇ ਵੱਡੇ ਜਿੱਥੇ ਸਮਾਜ ਦੇ ਵਿੱਚ ਅਮਰੀਕਾ ਦੇ ਕੋਲੰਬੀਆ ਦੇ ਵਿੱਚ ਉਹਨਾਂ ਪੜ੍ਹਨਾ, ਉੱਥੋਂ ਉਹਨਾਂ ਵਿੱਦਿਆ ਹਾਸਲ ਕਰਕੇ ਅਮਰੀਕਾ ਦਾ ਪ੍ਰਧਾਨ ਮੰਤਰੀ ਇਹ ਗੱਲ ਕਹਿੰਦਾ, ਜੇਕਰ ਅੰਬੇਦਕਰ ਸਾਡੇ ਦੇਸ਼ ਦੇ ਵਿੱਚ ਜੰਮਪਲ ਹੁੰਦਾ ਤਾਂ ਮੈਂ ਇਹਦਾ ਨਾਂ ਬਦਲ ਕੇ ਸੂਰਜ ਰੱਖ ਦਿੰਦਾ। ਅੱਜ ਇੱਥੇ ਹਿੰਦੁਸਤਾਨ ਦੇ ਧਰਤੀ ਉੱਤੇ ਪੈਦੇ ਹੋਏ, ਜਿੱਥੇ ਅੱਜ ਜੋ ਹਾਲਾਤ ਮਜ਼ਦੂਰ, ਮੁਲਾਜ਼ਮ ਤੇ ਕਿਰਤੀਆਂ ਦੇ ਨੇ, ਜਿਨ੍ਹਾਂ ਨੂੰ ਅਸੀਂ ਲਗਭਗ ਦੇਸ਼ ਦੀ ਆਜ਼ਾਦੀ ਨੂੰ ਤਿਹੱਤਰ, ਚੁਹੱਤਰ, ਪਝੱਤਰ ਸਾਲ ਹੋ ਗਏ ਆ, ਇਸ ਆਜ਼ਾਦੀ ਦਾ ਜਿਹੜਾ ਅਸੀਂ ਨਿੱਘਾ ਆਨੰਦ ਮਾਣਨਾ ਸੀ, ਉਸ ਨਿੱਘੇ ਆਨੰਦ ਨੂੰ ਅਸੀਂ ਮਾਣ ਨਹੀਂ ਸਕੇ। ਤੇ ਇਸ ਜਿਉਂ-ਜਿਉਂ ਅੱਜ ਅਦਾਰਿਆਂ ਦੇ ਵਿੱਚ ਖੁਸ਼ਹਾਲੀ ਹੋਣੀ ਸੀ, ਵਿੱਦਿਆ ਦਾ ਵਪਾਰੀਕਰਨ ਹੋ ਜਾਣਾ, ਸਿਹਤ ਦਾ ਵਪਾਰੀਕਰਨ ਹੋ ਜਾਣਾ, ਆ ਜਿਹੜੀਆਂ ਸੜਕਾਂ ਦਾ ਡਿਵੈਲਪਮੈਂਟ ਹੈ, ਇਹ ਜਿਹੜੇ ਆ ਜਿੰਨੇ ਵੀ ਕਾਰੋਬਾਰ ਨੇ ਮਲਟੀਨੈਸ਼ਨਲ ਕੰਪਨੀਆਂ ਦੇ ਹੱਥਾਂ ਦੇ ਵਿੱਚ ਸਭ ਕੁਝ ਜਾਣ ਦੇ ਨਾਲ ਅੱਜ ਉਹਨਾਂ ਨੇ ਉਹੀ ਮਲਟੀਨੈਸ਼ਨਲ ਕੰਪਨੀਆਂ ਉਹਨਾਂ ਨੂੰ ਆ ਬਾਂਡ ਦੇ ਰੂਪ ਵਿੱਚ ਸੱਤ ਹਜ਼ਾਰ ਕਰੋੜ ਰੁਪਈਆ ਜਿਹੜਾ ਉਹਨਾਂ ਨੂੰ ਬਾਂਡ ਦੇ ਵਿੱਚ ਫੰਡ ਦਿੱਤਾ, ਉਹ ਮਜ਼ਦੂਰਾਂ ਦੀ ਮਿਹਨਤ ਦਾ ਹਿੱਸਾ ਦਿੱਤਾ।
ਕਿ ਇਹ ਜਿਹੜਾ ਕੰਮ ਆ, ਇਹਨਾਂ ਦੀਆਂ ਡਿਊਟੀਆਂ ਨੂੰ ਬਾਰਾਂ ਘੰਟੇ ਕਰ ਦਿੱਤਾ ਜਾਵੇ, ਇਹਨਾਂ ਦੀਆਂ ਵੇਜਾਂ ਨੂੰ ਘਟਾ ਦਿੱਤਾ ਜਾਵੇ, ਇਹਨਾਂ ਵਿੱਚੋਂ ਪੈਸੇ ਜਿਹੜੇ ਆ ਪ੍ਰਾਪਤ ਕਰਕੇ ਜਿਹੜੀਆਂ ਸਰਕਾਰਾਂ ਦੇ ਕੋਲ, ਜਿਹੜੀ ਬੀਜੇਪੀ ਦੀ ਸਰਕਾਰ ਇਹ ਗੱਲ ਕਹਿੰਦੀ ਸੀ ਨਾ ਮੈਂ ਖਾਊਂਗੀ ਨਾ ਖਾਣ ਦਊਂਗੀ, ਅੱਜ ਉਹ ਸੱਤ ਹਜ਼ਾਰ ਕਿਸੇ ਹੋਰ ਪਾਰਟੀ ਕੋਲ ਐਡਾ ਵੱਡਾ ਫੰਡ ਨਹੀਂ ਗਿਆ ਜਿੰਨਾ ਐਡਾ ਵੱਡਾ ਫੰਡ ਜਿਹੜਾ ਉਹਨੇ ਪ੍ਰਾਪਤ ਕਰਕੇ ਅੱਜ ਸਰਕਾਰਾਂ ਨੂੰ ਭੰਨ ਰਿਹਾ। ਆਮ ਜਿਹੜੀਆਂ ਸਰਕਾਰਾਂ ਨੇ ਆ ਜੀਐਸਟੀ ਦਾ ਕਾਨੂੰਨ ਜਿਹੜਾ ਲਾਗੂ ਹੋਇਆ ਹਿੰਦੁਸਤਾਨ ਦੇ ਵਿੱਚ, ਸਟੇਟ ਵਾਈਜ਼ ਉਹਦਾ ਫੰਡ ਇਕੱਠਾ ਹੁੰਦਾ, ਉਹ ਸਟੇਟ ਵਾਈਜ਼ ਫੰਡ ਦਾ ਹਿੱਸਾ ਸੈਂਟਰ ਕੋਲ ਸਿੱਧਾ ਜਾਂਦਾ, ਸਿੱਧਾ ਫੰਡ ਜਿਹੜਾ ਉਹ ਸਟੇਟਾਂ ਨੂੰ ਮਿਲਦਾ ਨਹੀਂ। ਤਾਂ ਉਹਦੇ ਕਰਕੇ ਜਿੱਥੇ ਦੇ ਉਹਦੀਆਂ ਆਪਦੀਆਂ ਸਰਕਾਰਾਂ ਕੰਮ ਕਰਦੀਆਂ ਨੇ ਉੱਥੇ ਉੱਥੇ ਫੰਡ ਦਿੱਤੇ ਜਾਂਦੇ ਆ, ਜਿੱਥੇ ਦੂਸਰੀਆਂ ਧਿਰਾਂ ਦੀਆਂ ਸਰਕਾਰਾਂ ਕੰਮ ਕਰਦੀਆਂ ਨੇ ਉੱਥੇ ਉਹਦਾ ਜੀਐਸਟੀ ਦਾ ਬਣਦਾ ਹਿੱਸਾ ਨਾ ਦੇਣ ਕਾਰਨ ਉੱਥੋਂ ਦੇ ਐਮਐਲਏ ਨੂੰ ਖਰੀਦਿਆ ਜਾਂਦਾ, ਉੱਥੋਂ ਦੇ ਐਮਪੀਆਂ ਨੂੰ ਖਰੀਦਿਆ ਜਾਂਦਾ। ਸਰਕਾਰ ਨੇ ਇੱਕ ਈਡੀ ਦੇ ਇਸ਼ਾਰੇ ਉੱਤੇ ਜਿਹੜੀ ਉਹਨੇ ਸਰਕਾਰ ਜਿਹੜੀ ਆ ਚਲਾਈ ਆ, ਜਿਹੜਾ ਭਾਜਪਾ ਦੇ ਵਿੱਚ ਅੱਜ ਅਸੀਂ ਕਿਸੇ ਕਾਂਗਰਸ ਦੇ ਕੈਂਡੀਡੇਟ ਨੂੰ ਵੋਟ ਪਾਉਂਦੇ ਆ, ਉਹੀ ਕੈਂਡੀਡੇਟ ਨਾਲ ਅਸੀਂ ਲੜਦੇ ਭਿੜਦੇ ਪਿੰਡਾਂ 'ਚ ਰਹਿੰਦੇ ਆ, ਉਹੀ ਕੈਂਡੀਡੇਟ ਬਦਲ ਕੇ ਦੂਸਰੀ ਪਾਰਟੀ ਵਿੱਚ ਚਲ ਜਾਂਦਾ, ਉਧਰੋਂ ਬਦਲ ਅਕਾਲੀ ਦਲ ਚੋਂ ਜਾਂਦਾ, ਉਹ ਬਦਲ ਕੇ ਬੀਜੇਪੀ 'ਚ ਚਲ ਜਾਂਦਾ। ਸਾਰੀਆਂ ਪਾਰਟੀਆਂ ਜਿਹੜੇ ਲੋਕ ਨੇ ਜਿਨ੍ਹਾਂ ਨੇ ਇੰਨਾ ਕੁਝ ਰੁਪਈਆ ਕਮਾਇਆ ਹੋਇਆ, ਜਿਹੜਾ ਸਰਕਾਰ ਕੋਲ ਛੁਪਾ ਕੇ ਰੱਖਿਆ ਹੋਇਆ ਰੁਪਈਆ, ਜਦੋਂ ਉਹਦੇ ਤੇ ਰੇਡ ਹੁੰਦਾ ਤਾਂ ਉਹ ਦਲ ਬਦਲ ਜਾਂਦਾ। ਇਹ ਨੀਤੀਆਂ ਦੇ ਵਿੱਚ ਅੱਜ ਜਿਸ ਲਾਲ ਝੰਡੇ ਦੀ ਸੋਚ ਥੱਲੇ ਅਸੀਂ ਕੰਮ ਕਰ ਰਹੇ ਹਾਂ, ਉਹਨਾਂ ਦਾ ਇੱਕ ਵੀ ਕੈਂਡੀਡੇਟ, ਇੱਕ ਵੀ ਉਹਨਾਂ ਦਾ ਐਮਐਲਏ, ਇੱਕ ਵੀ ਐਮਪੀ ਨਾ ਤੇ ਉਹਨਾਂ ਈਡੀ ਫੰਡ ਪ੍ਰਾਪਤ ਕੀਤਾ ਬਾਂਡ ਦਾ, ਨਾ ਹੀ ਉਹਨਾਂ ਦਾ ਕੋਈ ਇਹੋ ਜਿਹਾ ਮੈਂਬਰ ਹੈ ਜਿਹੜਾ ਕੋਈ ਦਾਗੀ ਹੋਵੇ। ਜਿਸ ਦੇਸ਼ ਦੇ ਵਿੱਚ, ਜਿਸ ਸਟੇਟ ਦੇ ਵਿੱਚ ਉਹਨਾਂ ਦਾ ਰਾਜ ਰਹਿੰਦਾ, ਉੱਥੇ ਵਿੱਦਿਆ ਦਾ ਸੀਬੀਐਸਈ, ਆਈਸੀਐਸਈ ਸਕੂਲਾਂ ਦੇ ਵਿੱਚ ਪੜ੍ਹੇ ਹੋਏ ਵਿਦਿਆਰਥੀ ਪਚਾਸੀ ਪਰਸੈਂਟ ਡਿਗਰੀ ਹੋਲਡਰ ਉੱਥੇ ਜਿਹੜੇ ਆ ਬਿਨਾਂ ਜਿਹੜਾ ਮੁਫਤ ਵਿੱਦਿਆ ਦੇ ਨਾਲ ਕਰਕੇ ਸਭ ਤੋਂ ਵੱਧ ਦੇਸ਼ ਦੇ ਵਿੱਚ ਜਿਹੜਾ ਕੇਰਲਾ ਦੇ ਵਿੱਚ ਜਿਹੜੇ ਉੱਥੋਂ ਦੇ ਪੜ੍ਹੇ ਲਿਖੇ ਲੋਕ ਨੇ, ਜਿਹੜੇ ਵਿਦੇਸ਼ਾਂ ਦੇ ਵਿੱਚ ਤੇ ਜਿੰਨੇ ਆਈਪੀਐਸ ਤੇ ਆਈਏਐਸ ਅਧਿਕਾਰੀ ਜਿਹੜੇ ਲੱਗਦੇ ਨੇ ਆ ਕੇ ਸਾਡੇ ਅੱਜ ਵੱਡਿਆਂ ਬੈਂਕਾਂ ਦੇ ਵਿੱਚ, ਇਹ ਸਾਰੇ ਅਧਿਕਾਰੀ ਜਿਹੜੇ ਉੱਥੋਂ ਪੜ੍ਹੇ ਲਿਖੇ ਜਿਹੜੇ ਲੱਗਦੇ ਆ। ਤਾਂ ਮੈਂ ਸਮਝਦਾ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਖੁਸ਼ਹਾਲ ਸੂਬਾ ਪੰਜਾਬ ਦਾ, ਇਸ ਸੂਬੇ ਨੂੰ ਅੱਜ ਜੇ ਮੈਂ ਗੱਲ ਕਰਾਂ ਕਿ ਸਾਰੇ ਅਦਾਰੇ ਜਿਹੜੇ ਆ, ਜਿੰਨੇ ਵੀ ਸਰਕਾਰੀ ਅਦਾਰਿਆਂ ਵਿੱਚ ਜਿੱਥੇ ਤੁਸੀਂ ਭਰਤੀ ਹੋਣਾ ਸੀ ਉਹਦੇ ਵਿੱਚ ਭਰਤੀ ਨਹੀਂ ਕਰ ਰਹੇ। ਜਿਹੜੇ ਪੰਜਾਬ ਦਾ ਲਗਭਗ ਦੋ ਲੱਖ ਪਝੱਤਰ ਹਜ਼ਾਰ ਜਿਹੜੇ ਕਾਮੇ ਆ ਵੱਖ-ਵੱਖ ਅਦਾਰਿਆਂ ਵਿੱਚ ਕੰਮ ਕਰਦੇ ਸੀ, ਰਿਟਾਇਰ ਹੋ ਚੁੱਕੇ ਆ। ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚ ਪਝੱਤਰ ਹਜ਼ਾਰ ਕਾਮਾ ਰਿਟਾਇਰ ਹੋ ਚੁੱਕਾ। ਜੇ ਇੱਥੇ ਸਰਕਾਰ ਇਹਨਾਂ ਦੀਆਂ ਵੈਕੰਸੀਆਂ ਨੂੰ ਲਗਭਗ ਕਰੋੜਾਂ ਅਸਾਮੀਆਂ, ਜਿਹੜੀ ਤਿੰਨ ਕਰੋੜ ਸੈਂਟਰ ਦੀਆਂ ਪੋਸਟਾਂ ਦੇ ਵਿੱਚ ਸਾਡੀ ਜਿਹੜੀ ਆ ਖਾਲੀ ਪਈਆਂ ਪੋਸਟਾਂ ਨੇ, ਜੇ ਇਹਨਾਂ ਸਾਰਿਆਂ ਨੂੰ ਭਰਿਆ ਜਾਵੇ ਤੇ ਲੋਕਾਂ ਨੂੰ ਜਿਹੜੀ ਆ ਖੁਸ਼ਹਾਲੀ ਮਿਲ ਸਕਦੀ ਆ, ਘਰ ਪ੍ਰਤੀ ਰੁਜ਼ਗਾਰ ਮਿਲ ਸਕਦਾ। ਪਿਛਲੇ ਸਮੇਂ ਦੇ ਅੰਦਰ ਕੈਪਟਨ ਦੀ ਸਰਕਾਰ ਨੇ ਵੀ ਤੁਹਾਨੂੰ ਇਹ ਗੱਲ ਕਹੀ ਸੀ ਕਿ ਬਵੰਜਾ ਲੱਖ ਟੱਬਰ ਪੰਜਾਬ ਦੇ ਵਿੱਚ ਬਣਦਾ, ਜੇ ਉਹਨੇ ਪੰਜਾਹ ਘਰ ਪ੍ਰਤੀ ਰੁਜ਼ਗਾਰ ਦੇਣ ਦੀ ਗੱਲ ਕਰਕੇ ਪੰਜਾਬ ਦੇ ਵਿੱਚ ਲੋਕਾਂ ਨੂੰ ਲਾਰੇ ਲਾ ਕੇ ਰਾਜ ਕਰ ਗਿਆ, ਜੇ ਰੁਜ਼ਗਾਰ ਦਿੰਦਾ ਤੇ ਪਚਵੰਜਾ ਬਵੰਜਾ ਲੱਖ ਟੱਬਰਾਂ ਨੂੰ ਇੱਕ ਮਿੰਟ ਨੂੰ ਰੁਜ਼ਗਾਰ ਮਿਲਣਾ ਸੀ, ਘਰ ਪ੍ਰਤੀ ਰੁਜ਼ਗਾਰ ਆ ਜਾਣਾ ਸੀ, ਕਿਸੇ ਨੂੰ ਰੁਜ਼ਗਾਰ ਦੀ ਗੱਲ ਨਹੀਂ ਕੀਤੀ। ਸੋ ਇਹ ਜਿਹੜੀਆਂ ਨੀਤੀਆਂ ਨੇ, ਜਿਹੜੇ ਕਾਨੂੰਨ ਬਣਾਏ ਗਏ ਨੇ, ਉਹਨਾਂ ਕਾਨੂੰਨਾਂ ਨੂੰ ਜਿਹੜਾ ਲਾਗੂ ਨਹੀਂ ਕਰ ਰਹੇ। ਐਡਾ ਵੱਡਾ ਕਾਨੂੰਨ ਦੇ ਵਿੱਚ ਅਮਰੀਕਾ ਦੇ ਵਿੱਚ ਲਗਭਗ ਉੱਥੇ ਕੋਈ ਜਿੱਥੇ ਕੋਲੰਬੀਆ ਦੇ ਵਿੱਚ ਭੀਮ ਰਾਓ ਅੰਬੇਦਕਰ ਜੀ ਪੜ੍ਹੇ ਨੇ, ਉਸ ਦੇਸ਼ ਦੇ ਵਿੱਚ ਉਹਨਾਂ ਨੇ ਉੱਥੇ ਕੋਈ ਤਿੰਨ ਸੌ ਸਾਲਾ ਮਨਾਇਆ, ਜਿੱਥੇ ਇਹਨਾਂ ਦਾ ਉੱਥੇ ਤਿੰਨ ਸੌ ਸਾਲਾਂ ਦੇ ਵਿੱਚ ਇਹਨਾਂ ਨੂੰ ਫਸਟ ਪ੍ਰਾਈਜ਼ ਜਿਹੜਾ ਭੀਮ ਰਾਓ ਅੰਬੇਦਕਰ ਨੂੰ ਦਿੱਤਾ। ਸੋ ਇਹ ਲੜਾਈ ਜਿਹੜੀ ਆ, ਜਿਨ੍ਹਾਂ ਨੇ ਇੰਨਾ ਪੜ੍ਹ ਲਿਖ ਕੇ ਗਰੀਬੀ ਪਰਿਵਾਰ ਦੇ ਵਿੱਚੋਂ ਜਿਹੜਾ ਚੌਦਾਂ ਭੈਣ ਭਰਾਵਾਂ ਦੇ ਵਿੱਚੋਂ ਚੌਦਵਾਂ ਨੰਬਰ ਸੀ ਉਹਨਾਂ ਦਾ, ਜਿਹੜੇ ਪੰਜ ਭੈਣ ਭਰਾ ਉਹਨਾਂ ਦੇ ਜਿਹੜੇ ਉਹ ਜਿੰਦਾ ਸਨ, ਬਾਕੀ ਜਿਹੜੇ ਉਹਨਾਂ ਦੇ ਜਿਹੜੇ ਉਹ ਚੱਲ ਵਸੇ। ਉਹਨਾਂ ਦੀ ਪਤਨੀ, ਚਾਰ ਬੱਚੇ ਜਿਹੜੇ ਨੇ ਬਿਮਾਰੀ ਕਰੋਂ, ਇਲਾਜ ਖਣੋ, ਜਿਹੜੇ ਇਲਾਜ ਦੇ ਦੁੱਖੋਂ ਉਹਨਾਂ ਦੇ ਚੱਲ ਵਸੇ। ਉਹਨਾਂ ਦੀ ਪਤਨੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਦਿਆਂ, ਲੋਕਾਂ ਦੇ ਘਰ ਦੇ ਵਿੱਚ ਕੰਮ ਕਰਦਿਆਂ ਆਪਣੀ ਜ਼ਿੰਦਗੀ ਨੂੰ ਬਸਰ ਜਿਹੜੀ ਆ ਉਹ ਚੱਲ ਵਸੀ। ਏਡੀ ਵੱਡੀ ਕੁਰਬਾਨੀ ਜਿਹੜੀ ਸਾਡੇ ਦੇਸ਼ ਦੇ ਵਿੱਚ ਏਡੇ ਵੱਡੇ ਜਿਨ੍ਹਾਂ ਦਾ ਨਾਂ ਸੀ, ਉਸ ਨਾਂ ਨੂੰ ਜਿਹੜਾ ਸਾਡਿਆਂ ਨੇ ਇਸ ਵੇਲੇ ਇਹਨਾਂ ਦੀਆਂ ਆ ਜਿਹੜੀਆਂ ਸਰਮਾਏਦਾਰੀ ਸਰਕਾਰਾਂ ਨੇ ਇਹਨਾਂ ਨੂੰ ਮਿੱਟੀ ਵਿੱਚ ਰੋਲ ਕੇ ਰੱਖ ਦਿੱਤਾ। ਤਾਂ ਇਹਨਾਂ ਸਰਕਾਰਾਂ ਨੂੰ ਡਿਵੈਲਪ ਅੱਜ ਉਹਨਾਂ ਨੇ ਬੁੱਤ ਫੋਟੋਆਂ ਲਾਈ ਜਾਂਦੀਆਂ ਨੇ, ਫੋਟੋਆਂ ਲਾਈ ਜਾਂਦੀਆਂ ਹਰ ਦਫ਼ਤਰਾਂ ਦੇ ਵਿੱਚ, ਕਹਿੰਦੇ ਭੀਮ ਰਾਓ ਅੰਬੇਦਕਰ ਦੀ, ਭਗਤ ਸਿੰਘ ਦੀ ਫੋਟੋ ਹੋਣੀ ਚਾਹੀਦੀ ਆ, ਪਰ ਉਹਨਾਂ ਦਾ ਇੱਕ ਵੀ ਕੰਮ ਦੇ ਉੱਤੇ ਉਹਨਾਂ ਦੇ ਅਸੂਲਾਂ ਦੇ ਨਾਂ ਚੱਲਿਆ ਜਾਵੇ। ਅੱਜ ਆ ਜੋ ਮੈਂ ਦੇਖ ਰਿਹਾ ਪਿੰਡਾਂ ਦੇ ਵਿੱਚ ਕਿੰਨੀ ਗਰੀਬੀ ਦੀ ਹਾਲਾਤ ਆ। ਹਰ ਨੂੰ ਕੋਈ ਭੀਮ ਭੀਮ ਦਾ ਜੈ ਭਾਰਤ ਜਾਂ ਭੀਮ ਦਾ ਜਿਹੜਾ ਨਾਅਰਾ ਲਾਉਂਦੇ ਆ, ਉਹਦਾ ਮਤਲਬ ਇਹ ਤਾਂ ਨਹੀਂ ਕਿ ਕੋਈ ਜਾਤ ਪਾਤ ਨਹੀਂ ਹੈਗਾ, ਉਹਦਾ ਨਾਮ ਆ ਬੁਰਾਈ ਦੇ ਵਿਰੁੱਧ ਲੜਨਾ, ਇਹ ਸਮਾਜ ਦੇ ਵਿਰੁੱਧ, ਗੰਦੇ ਸਮਾਜ ਦੇ ਵਿਰੁੱਧ ਲੜਨਾ। ਉਹਨਾਂ ਦਾ ਇਹ ਨਾਅਰਾ ਵਾ ਕਿ ਸਮਾਜ ਦੀ ਬੁਰਾਈ ਦੇ ਵਿਰੁੱਧ ਲੜਿਆ ਜਾਵੇ, ਕੁਰੀਤੀਆਂ ਦੇ ਵਿਰੁੱਧ ਲੜਿਆ ਜਾਵੇ, ਇਸ ਕਾਨੂੰਨ ਦੇ ਵਿੱਚ ਅੜਚਣਾ ਪਾਉਣ ਦੇ ਵਿਰੁੱਧ ਲੜਿਆ ਜਾਵੇ, ਇਸ ਲੜਾਈ ਦਾ ਨਾਂ ਸੀ। ਪਰ ਇਹਨਾਂ ਨੇ ਲੋਕਾਂ ਨੇ ਜਾਤੀ ਦੇ ਨਾਂ ਤੇ, ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡ ਕੇ ਰਾਜਨੀਤਿਕ ਲੋਕਾਂ ਨੇ ਇਸ ਦੇਸ਼ ਨੂੰ ਤਬਾਹ ਕਰਨ ਵਾਲੇ ਪਾਸੇ ਨੂੰ, ਜਿਸ ਤਰ੍ਹਾਂ ਮੋਦੀ ਦੀ ਸਰਕਾਰ ਨੇ ਦਸ ਸਾਲ ਜਿਹੜਾ ਰਾਜ ਕੀਤਾ, ਇਹਦੇ ਵਿੱਚ ਬਹੁਤ ਵੱਡਾ ਲੋਕਾਂ ਨੂੰ ਰੁਜ਼ਗਾਰ ਗਿਆ। ਲੋਕਾਂ ਨੇ ਇਸ ਕਰਕੇ ਉਹਨਾਂ ਨੂੰ ਵੋਟ ਪਾਈ ਕਿ ਪੰਦਰਾਂ ਲੱਖ ਟੱਬਰਾਂ ਨੂੰ ਕਹਿੰਦੇ ਸੀ ਵੀ ਇੱਕ ਟੱਬਰ ਨੂੰ ਪੰਦਰਾਂ ਲੱਖ ਰੁਪਈਆ ਜਿਹੜਾ ਉਹਨਾਂ ਦੇ ਖਾਤਿਆਂ ਵਿੱਚ ਪਾਇਆ ਜਾਊਗਾ। ਇੱਥੇ ਦੋ ਕਰੋੜ ਲੋਕਾਂ ਨੂੰ ਜੇ ਰੁਜ਼ਗਾਰ ਦੇਣ ਵਾਲੀ ਗੱਲ ਕਰਦਾ ਤੇ ਵੀਹ ਕਰੋੜ ਲੋਕਾਂ ਨੂੰ ਹਿੰਦੁਸਤਾਨ ਦੇ ਵਿੱਚ ਰੁਜ਼ਗਾਰ ਮਿਲਦਾ ਸੀ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ। ਇਹ ਸਾਰੀਆਂ ਗੱਲਾਂ ਰੁਜ਼ਗਾਰ ਲੈਣ ਦੀ ਬਜਾਏ ਰੁਜ਼ਗਾਰ ਨੂੰ ਖੋਹਿਆ ਜਾ ਰਿਹਾ।